ਜੇ ਸਰਕਾਰੀ ਗੱਡੀ ਹੈ ਤਾਂ ਉੱਤੇ ਸਰਕਾਰੀ ਲੋਗੋ ਲੱਗਾ ਹੋਣਾ ਚਾਹੀਦਾ।
ਜੀ।
ਪ੍ਰਾਈਵੇਟ ਗੱਡੀ ਦੇ ਉੱਤੇ ਲੋਗੋ ਲੱਗੂਗਾ ਤਾਂ ਚਲਾਨ ਹੋਊਗਾ, ਭਾਵੇਂ ਕੋਈ ਵੀ ਹੋਵੇ।
ਜੀ।
ਵੀ ਇਹਨਾਂ ਨੂੰ ਵਾਰਨਿੰਗ ਵੀ ਆ ਤੇ ਉਹਨਾਂ ਨੂੰ ਕਹਿ ਵੀ ਦਿੰਦੇ ਆ, ਦੁਬਾਰਾ ਹੱਥ ਦਾ ਚਲਾਨ ਹੋਊਗਾ, ਗੱਡੀ ਵੀ ਬੰਦ ਕਰ ਦੇਣੀ ਅਸੀਂ।
ਜੀ।
ਜੋ ਥਾਰ ਆ, ਜੋ ਬਗੈਰ ਨੰਬਰੋਂ ਘੁੰਮ ਰਹੇ ਆ ਜਾਂ ਬੁਲਟ ਦੇ ਪਟਾਕੇ ਮਾਰਦੇ ਪਏ ਆ, ਅਹ ਬਗੈਰ ਨੰਬਰੋਂ ਗੱਡੀਆਂ ਘੁੰਮ ਰਹੀਆਂ ਆ, ਕਾਲੀਆਂ ਫਿਲਮਾਂ ਆ, ਉਹਨਾਂ ਦੇ ਸਾਰਿਆਂ ਦਾ ਸਪੈਸ਼ਲ ਸਰ ਵੱਲੋਂ, ਮੈਡਮ ਜੀ ਵੱਲੋਂ ਹਦਾਇਤਾਂ ਆ।
ਜੀ। ਜੀ। ਜੀ।
ਅਸੀਂ ਸਾਰੇ ਅਫਸਰ ਬਾਹਰ ਆ, ਐਸਪੀ ਵਨ ਸਾਹਿਬ, ਮੈਂ ਜੁਆਇੰਟ ਸੀਪੀ ਸਾਹਿਬ ਆ, ਸਾਰੇ ਬਾਹਰ ਆ।
ਜੀ। ਜੀ। ਸੋ ਜਲੰਧਰ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ, ਨਸ਼ਾ ਤਸਕਰੀ ਕਰਨ ਵਾਲੇ ਤੇ ਖਾਸ ਕਰ ਰੋਡਾਂ ਤੇ ਧੱਕੇਸ਼ਾਹੀ, ਹੂਟਿੰਗ ਕਰਨ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਪੰਜਾਬ ਪੁਲਿਸ ਨੇ ਹਾਈਟੈਕ ਨਾਕੇ ਲਗਾਉਣੇ ਸ਼ੁਰੂ ਕਰ ਦਿੱਤੇ ਨੇ।
ਨਹੀਂ, ਉਹ ਕਰ ਅੱਜ ਸਵੇਰੇ ਘੱਟ ਤੋਂ ਘੱਟ ਵੀਹ ਕਰ, ਪਤਾ ਲੱਗੇ। ਸਵੇਰੇ ਜਦੋਂ ਤੈਨੂੰ ਕਰੂਗੇ ਨਾ, ਸਵੇਰੇ ਜਦੋਂ ਆਪਣੀ ਮੀਟਿੰਗ ਹੋਣੀ ਹੈ, ਉਹ 'ਚ ਦੱਸਣਾ, ਠੀਕ ਹੈ?
ਤੁਸੀਂ ਦੇਖ ਸਕਦੇ ਹੋ ਗੁਰੂ ਨਾਨਕ ਮਿਸ਼ਨ ਚੌਂਕ ਤੋਂ ਸਕਾਈਲਾਰਕ ਚੌਂਕ ਦੇ ਨਜ਼ਦੀਕ ਅ, ਨਾਕਾ ਲੱਗਾ ਹੋਇਆ ਹੈ ਔਰ ਸਾਰੇ ਪੁਲਿਸ ਅਫਸਰਾਂ ਸਾਹਿਬ ਮੌਕੇ ਤੇ ਮੌਜੂਦ ਨੇ।
ਠੀਕ ਹੈ। ਮੈਡਮ ਨੇ ਗੱਡੀ ਪਹਿਲਾਂ ਕਰਾਈ, ਉਹਨੂੰ ਆਪਣੇ ਉਧਰ ਐਕਟਿਵ ਕਰਿਆ ਸਾਰੇ ਬੰਦੇ।
ਗੱਡੀਆਂ ਦੀ ਚੈਕਿੰਗ ਹੋ ਰਹੀ ਹੈ ਔਰ ਜਿਹੜੇ ਵਾਇਲੇਸ਼ਨ ਕਰ ਰਹੇ ਨੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ।
ਦੇਖੀ ਧਿਆਨ ਨਾਲ ਤੂੰ ਪਿੱਛੇ।
ਸਾਡੇ ਨਾਲ ਮੌਜੂਦ ਨੇ ਨਕੇ- ਨਰੇਸ਼ ਕੁਮਾਰ ਡੋਗਰਾ ਜੀ, ਪੂਰਾ ਜਲੰਧਰ ਇਹਨਾਂ ਤੋਂ ਵਾਕਫ ਹੈ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬ੍ਰਦਰ।
ਜੀ ਸਰ, ਅੱਜ ਜਿਹੜਾ ਸਪੈਸ਼ਲ ਨਾਕਾ ਲਾਇਆ ਜੀ?
ਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਅੱਜ ਜਿਹੜੇ ਨਾਕਾਬੰਦੀ ਪੂਰੇ ਜਲੰਧਰ ਸ਼ਹਿਰ 'ਚ ਕੀਤੀ ਹੋਈ ਆ।
ਜੀ।
ਅਸੀਂ ਆਪ ਵੀ ਚੈਕਿੰਗ ਕਰ ਰਹੇ ਹਾਂ, ਮੈਡਮ ਵੀ ਚੈਕਿੰਗ ਕਰ ਰਹੇ ਆ, ਔਰ ਜਿਹੜੇ ਵੀ ਕੋਈ ਥਾਰ ਆ ਜਾਂ ਦੂਜੀਆਂ ਗੱਡੀਆਂ ਆ, ਉਹਨਾਂ ਨੂੰ ਲੈ ਕੇ ਜਾ ਰਹੇ ਆ।
ਜੀ।
ਆਹ ਗੱਡੀ ਰੁਕਣੀ ਸੀ ਤੇ ਉਹਨਾਂ ਨੂੰ ਗੱਡੀਆਂ ਵਗੈਰਾ ਜੋ ਥਾਰ ਆ, ਜੋ ਬਗੈਰ ਨੰਬਰੋਂ ਘੁੰਮ ਰਹੇ ਆ ਜਾਂ ਬੁਲਟ ਦੇ ਪਟਾਕੇ ਮਾਰਦੇ ਪਏ ਆ, ਅਹ ਬਗੈਰ ਨੰਬਰੋਂ ਗੱਡੀਆਂ ਘੁੰਮ ਰਹੀਆਂ ਆ, ਕਾਲੀਆਂ ਫਿਲਮਾਂ ਆ, ਉਹਨਾਂ ਦੇ ਸਾਰਿਆਂ ਦਾ ਸਪੈਸ਼ਲ ਸਰ ਵੱਲੋਂ, ਮੈਡਮ ਜੀ ਵੱਲੋਂ ਹਦਾਇਤਾਂ ਆ।
ਜੀ। ਜੀ। ਜੀ।
ਅਸੀਂ ਸਾਰੇ ਅਫਸਰ ਬਾਹਰ ਆ, ਐਸਪੀ ਵਨ ਸਾਹਿਬ, ਮੈਂ ਜੁਆਇੰਟ ਸੀਪੀ ਸਾਹਿਬ ਆ, ਸਾਰੇ ਬਾਹਰ ਆ।
ਜੀ। ਜੀ।
ਅਹ ਵੱਡੇ ਚਲਾਨ ਹੋਣੇ ਆ, ਪੱਚੀ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਦਾ ਚਲਾਨ ਹੋਣਾ। ਇਸ ਕਰਕੇ ਜੋ ਗੱਡੀ 'ਚ ਸਿਸਟਮ ਉਹੀ ਲਵਾਓ, ਐਕਸਟਰਾ ਨਾ ਲਵਾਓ।
ਜੀ।
ਇਸ ਕਰਕੇ ਅਸੀਂ ਲੋਕਾਂ ਨੂੰ ਵੀ ਹਦਾਇਤ ਦਿੰਦੇ ਆ ਕਿ ਜਿਹੜਾ ਪ੍ਰੋਪਰ ਨੰਬਰ ਆਪਣਾ, ਜੇ ਸਰਕਾਰੀ ਗੱਡੀ ਹੈ ਤਾਂ ਉੱਤੇ ਸਰਕਾਰੀ ਲੋਗੋ ਲੱਗਾ ਹੋਣਾ ਚਾਹੀਦਾ।
ਜੀ।
ਪ੍ਰਾਈਵੇਟ ਗੱਡੀ ਦੇ ਉੱਤੇ ਲੋਗੋ ਲੱਗੂਗਾ ਤਾਂ ਚਲਾਨ ਹੋਊਗਾ, ਭਾਵੇਂ ਕੋਈ ਵੀ ਹੋਵੇ।
ਜੀ। ਜੀ।
ਤੇ ਇਸ ਕਰਕੇ ਸਾਡੀ ਰਿਕੁਐਸਟ ਆ ਸਾਰਿਆਂ ਨੂੰ।
ਜੀ ਸਰ, ਜਿਹੜੇ ਵਾਇਲੇਸ਼ਨ ਕਰਦੇ ਨੇ ਜਾਂ ਖਾਸ ਕਰ ਵੱਡੇ ਵੱਡੇ ਸਪੀਕਰ ਲਵਾਈ ਫਿਰਦੇ ਨੇ, ਵੱਡੇ ਵੱਡੇ ਹਾਰਨ ਲਗਵਾਈ ਫਿਰਦੇ ਨੇ, ਕੀ ਕਹਿਣਾ ਚਾਹੋਗੇ ਸਰ?
ਉਹਨਾਂ ਬਾਰੇ ਵੀ ਇਹਨਾਂ ਨੂੰ ਵਾਰਨਿੰਗ ਵੀ ਆ ਤੇ ਉਹਨਾਂ ਨੂੰ ਕਹਿ ਵੀ ਦਿੰਦੇ ਆ, ਦੁਬਾਰਾ ਹੱਥ ਦਾ ਚਲਾਨ ਹੋਊਗਾ, ਗੱਡੀ ਵੀ ਬੰਦ ਕਰ ਦੇਣੀ ਅਸੀਂ, ਠੀਕ ਹੈ।
ਜੀ।
ਚਲਾਨ ਬਹੁਤ ਅਹ, ਵੱਡੇ ਚਲਾਨ ਹੋਣੇ ਆ, ਪੱਚੀ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਦਾ ਚਲਾਨ ਹੋਣਾ। ਇਸ ਕਰਕੇ ਜੋ ਗੱਡੀ 'ਚ ਸਿਸਟਮ ਉਹੀ ਲਵਾਓ, ਐਕਸਟਰਾ ਨਾ ਲਵਾਓ, ਠੀਕ ਹੈ ਜੀ।
ਸਰ, ਇਸ ਦੇ ਨਾਲ ਇਸ ਦੇ ਨਾਲ ਕ੍ਰਾਈਮ ਕੰਟਰੋਲ ਦਾ ਵੀ ਕਾਬੂ ਪਏਗਾ ਜੀ?
ਕ੍ਰਾਈਮ ਨੂੰ ਵੀ ਫਰਕ ਪੈਂਦਾ ਆ। ਤੇ ਅਸੀਂ ਇਹ ਵੀ ਹਦਾਇਤ ਕਰਦੇ ਆ, ਕੋਈ ਵੀ ਇਨਫੋਰਮੇਸ਼ਨ ਮਿਲਦੀ ਆ ਕਿਸੇ ਨੂੰ ਵੀ ਕੋਈ ਡਰੱਗ ਬਾਰੇ ਜਾਂ ਕੁਛ ਬਾਰੇ, ਸਾਨੂੰ ਜ਼ਰੂਰ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦਾ ਸੀਕ੍ਰੇਟ ਰੱਖਾਂਗੇ।
ਜੀ। ਜੀ।
ਸੋ ਇਹ ਸਨ ਨਰੇਸ਼ ਡੋਗਰਾ ਜੀ, ਪੂਰਾ ਜਲੰਧਰ ਇਹਨਾਂ ਦੀ ਕਾਰਵਾਈ, ਇਹਨਾਂ ਦੇ ਕੰਮਕਾਰ ਦੇ ਨ- ਅਹ ਹਿਸਾਬ ਕਿਤਾਬ ਤੋਂ ਵਾਕਿਫ ਹੈ, ਤੁਸੀਂ ਜਾਣਦੇ ਹੀ ਹੋ।
Thank you brother.
ਸੋ ਦੋਸਤੋ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਆ ਕਿ ਪੰਜਾਬ ਪੁਲਿਸ ਹੋ ਚੁੱਕੀ ਹੈ ਸਖਤ।
ਹੂੰ
ਤੁਸੀਂ ਦੇਖ ਸਕਦੇ ਹੋ ਕਿ ਆ ਵੀਰ ਜਿਹੜਾ ਹੈਲਮਟ ਤੋਂ ਬਗੈਰ ਆਇਆ ਸੀ, ਹੁਣ ਚੜ ਚੁੱਕਾ ਹੈ ਪੁਲਿਸ ਦੇ ਅੜਿੱਕੇ। ਸੋ ਜੇਕਰ ਤੁਸੀਂ ਵੀ ਜਲੰਧਰ ਆ ਰਹੇ ਹੋ, ਕਿਸੇ ਵੀ ਪਾਸੇ ਤੋਂ ਆ ਰਹੇ ਹੋ, ਕਿਰਪਾ ਕਰਕੇ ਆਪਣੇ ਪੇਪਰਸ ਜਿਹੜੇ ਡਾਕੂਮੈਂਟ ਆ ਉਹਨਾਂ ਨੂੰ ਸਜਗ ਰੱਖੋ।
ਹਾਂਜੀ, ਉਹ ਇਹਦੀ ਪੋਸਟਿੰਗ ਹੋਈ ਹੈ।
ਕਿਰਪਾ ਕਰਕੇ ਰੋਡ ਤੇ ਆਉਣ ਲੱਗੇ ਸੇਫਟੀ ਦਾ ਧਿਆਨ ਰੱਖੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਪੰਜਾਬ ਪੁਲਿਸ ਤੁਹਾਡੇ ਨਾਲ ਧੱਕੇਸ਼ਾਹੀ ਕਰਨ ਵਾਲੀ ਨਹੀਂ, ਬਸ ਤੁਹਾਨੂੰ ਸਮਝਾ ਰਹੀ ਹੈ ਕਿ ਰੋਡ ਤੇ ਆਉਣਾ ਹੈ, ਆਪਣੀ ਸੇਫਟੀ ਦਾ ਖਿਆਲ ਰੱਖਣਾ ਹੈ, ਆਪਣਿਆਂ ਦੀ ਸੇਫਟੀ ਦਾ ਖਿਆਲ ਰੱਖਣਾ ਹੈ, ਪੇਪਰ ਪੂਰੇ ਰੱਖਣੇ ਹੈ, ਫਿਰ ਤੁਹਾਨੂੰ ਕੋਈ ਵੀ ਕੁਝ ਨਹੀਂ ਕਹੇਗਾ।